ਤੇ ਪਹਿਲਾਂ ਲਾਲਾਂ ਵਾਲੀ ਸਰਕਾਰ ਦੇ ਚੱਲਾਂਗੇ, ਠੀਕ ਹੈ ਜੀ। ਤੇ ਹਾਂਜੀ, welcome back on our YouTube channel Fateh Vlog. ਤੇ ਤੁਸੀਂ ਦੇਖ ਹੀ ਰਹੇ ਹੋ ਕਿ ਮਾਰਨਿੰਗ ਸਵੇਰੇ ਸਾਢੇ ਚਾਰ ਪੰਜ ਵਜੇ ਦਾ ਟਾਈਮ ਦੇ ਵਿੱਚ ਵਿੱਚ ਆਪਾਂ ਘਰੋਂ ਤੁਰ ਪਏ ਸੀਗੇ ਪੰਜ ਵਜੇ ਦੇ ਏੜ ਗੇੜ, ਤੇ ਹੁਣ ਆਪਾਂ ਪਹੁੰਚ ਚੁੱਕੇ ਹਾਂਗੇ ਪੀਰ ਨਿਗਾਹੇ। ਤੇ ਫਿਲਹਾਲ ਆਪਾਂ ਗੱਡੀ ਪਾਰਕਿੰਗ ਦੇ ਵਿੱਚ ਲਗਾਤੀ ਆ ਤੇ ਹੁਣ ਆਪਾਂ ਚੱਲਾਂਗੇ ਅੱਗੇ ਦਰਸ਼ਨ ਕਰਨ, ਠੀਕ ਹੈ ਜੀ। ਉਸ ਤੋਂ ਬਾਅਦ ਗਿਆਰ੍ਹਵੀਂ ਵਾਲੀ ਸਰਕਾਰ ਦੇ ਦਰਬਾਰ ਚੱਲਾਂਗੇ ਤੇ ਪਹਿਲਾਂ ਲਾਲਾਂ ਵਾਲੀ ਸਰਕਾਰ ਦੇ ਚੱਲਾਂਗੇ, ਠੀਕ ਹੈ ਜੀ। ਤੇ ਬਣੇ ਰਹੋ, ਚੈਨਲ ਸਬਸਕ੍ਰਾਈਬ ਕਰ ਦਿਓ, ਲਾਈਕ ਦਾ ਬਟਨ ਦਬਾ ਦਿਓ ਤੇ ਕਮੈਂਟ ਕਰਕੇ ਦੱਸਿਓ ਵੀਡੀਓ ਕਿਵੇਂ ਦੀ ਲੱਗੀ, ਠੀਕ ਹੈ ਜੀ। ਚਲੋ ਇਹਨਾਂ ਨੂੰ ਚੱਲੀਏ। ਹਾਂ ਨੇ ਆ ਛੋਟੇ ਛੋਟੇ ਝੰਡੇ ਕਿੰਨੇ ਦੇ ਨੇ? ਲੈ ਦੇਖ ਉੱਥੋਂ ਲਵਾਂਗੇ।
ਹਾਂਜੀ, ਤੇ ਜਦੋਂ ਵੀ ਨਾ ਅਸੀਂ ਪੀਰ ਨਿਗਾਹੇ ਆਉਂਦੇ ਆਂਗੇ ਤਾਂ ਅਸੀਂ ਕੋਸ਼ਿਸ਼ ਕਰਦੇ ਹੁੰਦੇ ਹਾਂ, ਕੋਸ਼ਿਸ਼ ਕੀ ਆਲਵੇਜ਼ ਇੱਦਾਂ ਹੀ ਕਰਦੇ ਹਾਂ ਕਿ ਨਿਆਜ਼ ਘਰੋਂ ਬਣਾ ਕੇ ਲੈ ਕੇ ਆਉਂਦੇ ਹਾਂ, ਝੰਡੇ ਘਰੋਂ ਬਣਾ ਕੇ ਲੈ ਕੇ ਆਉਂਦੇ ਆਂਗੇ ਅਤੇ ਚਾਦਰ ਵੀ ਬਾਬਾ ਜੀ ਦੀ ਘਰੋਂ ਹੀ ਲੈ ਕੇ ਆਉਂਦੇ ਹੁੰਦੇ ਹਾਂ। ਅਤੇ ਇਹ ਖਵਾਜਾ ਜੀ ਦੀ ਚਾਦਰ ਹੋ ਗਈ ਹੈ ਨਾ, ਹਨੂੰਮਾਨ ਜੀ ਦਾ ਕੱਪੜਾ ਹੋ ਗਿਆ, ਭੈਰੋਂ ਜੀ ਦਾ ਹੋ ਗਿਆ। ਸੋ ਅਸੀਂ ਘਰ ਤੋਂ ਹੀ ਲੈ ਕੇ ਚੱਲਦੇ ਹੁੰਦੇ ਆਂਗੇ। ਸੋ ਤੁਸੀਂ ਵੀ ਇਹੀ ਕੋਸ਼ਿਸ਼ ਕਰਿਆ ਕਰੋ ਹੈ ਨਾ। ਅਤੇ ਬਾਕੀ ਤੇਲ ਹੋ ਗਿਆ ਹੈ ਨਾ, ਸਾਰਾ ਮਟੀਰੀਅਲ ਅਸੀਂ ਘਰ ਤੋਂ ਹੀ ਲੈ ਕੇ ਜਾਂਦੇ ਹਾਂ ਜੋ ਵੀ ਬਾਬਾ ਜੀ ਦੇ ਚੜ੍ਹਾਵਾ ਚੜ੍ਹਦਾ ਹੈ ਨਾ। ਅਤੇ ਇੱਕ ਝੰਡਾ ਸੀਗਾ ਇਸ ਵਾਰ, ਪਰ ਜਿਹੜਾ ਉਹਨੇ ਲਈ ਲੈਣਾ ਸੀ ਛੋਟਾ, ਉਹ ਫਿਰ ਆਪਾਂ ਲਿਆ ਉੱਥੋਂ। ਅਤੇ ਬਾਕੀ ਨਾ ਹੁਣ ਤੁਹਾਨੂੰ ਸਾਰੇ ਆਪਾਂ ਦਰਸ਼ਨ ਕਰਾਉਣੇ ਆਂਗੇ, ਵਲੋਗ ਇਸੇ ਤਰੀਕੇ ਨਾਲ ਚੱਲਦਾ ਰਹੂਗਾ ਅਤੇ ਬਾਕੀ ਤੁਸੀਂ ਵਿੱਚ ਕਮੈਂਟ ਕਰ ਦਿਓ, ਠੀਕ ਹੈ ਜੀ। ਅਤੇ ਮਿਲਦੇ ਆ ਫਿਰ ਨੈਕਸਟ ਵਲੋਗ ਦੇ ਨਾਲ, ਤਦ ਤੱਕ ਲਈ ਰੱਬ ਰਾਖਾ, ਸਤਿ ਸ਼੍ਰੀ ਅਕਾਲ। ਅਤੇ ਵਲੋਗ ਦੇ ਉੱਪਰ ਇਸੇ ਤਰੀਕੇ ਦੇ ਨਾਲ ਬਣੇ ਰਹਿਣਾ, ਠੀਕ ਹੈ ਜੀ। ਅਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਵਲੋਗ ਕਿਵੇਂ ਦਾ ਲੱਗਿਆ। ਅਤੇ ਆਜੋ ਫਿਰ ਕਰੀਏ ਦਰਸ਼ਨ ਬਾਬਾ ਜੀ ਦੇ। ਅਤੇ ਇੱਕ ਚੀਜ਼ ਹੋਰ, ਜੇ ਮਤਲਬ ਕਈਆਂ ਨੂੰ ਨਾ ਹਿਸਟਰੀ ਦੇ ਬਾਰੇ ਨਹੀਂ ਪਤਾ ਹੈਗਾ ਹੈ ਨਾ, ਤਾਂ ਆਪਣੇ ਪਹਿਲਾਂ ਵਲੋਗ ਬਣੇ ਹੋਏ ਨੇਗੇ, ਸੋ ਤੁਸੀਂ ਪਿੱਛੇ ਆਪਣੇ ਵਲੋਗ ਵੀ ਦੇਖ ਸਕਦੇ ਹੋਗੇ ਜਿਹੜੇ ਕਿ ਹਿਸਟਰੀ ਨਾਲ ਰਿਲੇਟਡ ਬਣਾਏ ਹੋਏ ਨੇਗੇ ਆਪਾਂ ਨੇ, ਕਿ ਕੀ ਇਤਿਹਾਸ ਰਿਹਾ ਹੈ, ਕਿੱਦਾਂ ਹੈ ਨਾ ਸਾਰਾ, ਉਹ ਤੁਹਾਨੂੰ ਆਪਣੇ ਚੈਨਲ ਦੇ ਉੱਪਰ ਸਭ ਕੁਛ ਮਿਲੂਗਾ। ਸੋ ਉਹ ਵੀ ਤੁਸੀਂ ਆਪਣੇ ਚੈਨਲ ਦੇ ਉੱਪਰ ਦੇਖ ਸਕਦੇ ਹੋਗੇ, ਠੀਕ ਹੈ ਜੀ। ਸੋ ਕੀਪ ਵਾਚਿੰਗ ਤੇ ਵਲੋਗ।
ਲਾਲਾਂ ਵਾਲੀ ਸਰਕਾਰ ਦੀ ਗੱਲ ਕੌਣ ਕੌਣ ਸੁਣਨਾ ਚਾਹੁੰਦਾ, ਇੱਕ ਵਾਰ ਦੱਸ ਦਿਓ।
ਬਸ ਜੇ ਸੁਣੋਗੇ ਤਾਂ ਸੁਣਾਉਂਗਾ, ਨਹੀਂ ਤੇ ਚਾਹ ਪੀ ਕੇ ਚਲਾ ਜਾਊਂਗਾ ਮੈਂ ਵੀ ਤੁਹਾਡੇ ਵਾਂਗੂ। ਕਿਉਂ ਬਾਬਾ ਜੀ? ਹਜ਼ਰਤ ਬਹਾਉਦੀਨ ਜ਼ਕਰੀਆ ਮੁਲਤਾਨ ਵਾਲੇ ਵਾਲੀ, ਮੁਲਤਾਨ ਦੇ ਵਾਲੀ, ਮੁਲਤਾਨ ਦੇ ਵਲੀ ਆਪਣੇ ਦਰਬਾਰ 'ਚ ਬੈਠੇ ਆ ਤੇ ਉਹਨਾਂ ਦੀ ਇੱਕ ਮੁਰੀਦਣੀ, ਇੱਕ ਉਹਨਾਂ ਦੀ ਬੇਟੀ ਚੇਲੀ, ਉਹਨਾਂ ਦੀ ਉਹਨਾਂ ਦੀ ਮੁਰੀਦ, ਉਹਦਾ ਕੰਮ ਕੀ ਹੈ? ਦੁਪਹਿਰ ਦੇ ਵਕਤ ਵਜ਼ੂ ਕਰਵਾਉਣ ਵਾਸਤੇ ਆਉਂਦੀ ਆ, ਆਪਣੀ ਸਰਕਾਰ ਦਾ ਪਾਣੀ ਦਾ ਲੋਟਾ ਲੈ ਕੇ ਆਉਂਦੀ। ਇੱਕ ਉਹ ਲੜਕੀ ਪਾਣੀ ਦਾ ਲੋਟਾ ਭਰ ਕੇ ਲੈ ਕੇ ਆਈ, ਆਓ ਸਰਕਾਰ ਵਜ਼ੂ ਕਰ ਲਓ, ਨਮਾਜ਼ ਦਾ ਵਕਤ ਹੋ ਗਿਆ। ਤੇ ਹਜ਼ਰਤ ਬਹਾਉਦੀਨ ਜਦੋਂ ਵਜ਼ੂ ਕਰਨ ਲੱਗੇ ਤੇ ਵਜ਼ੂ ਕਰਦਿਆਂ ਦਾ ਧਿਆਨ ਉਸ ਕੁੜੀ ਦੇ ਮੱਥੇ ਤੇ ਚਲਾ ਗਿਆ। ਮੱਥੇ ਤੇ ਮਤਲਬ ਤਕਦੀਰ ਤੇ ਚਲਾ ਗਿਆ, ਕਿਉਂਕਿ ਫਕੀਰ ਮੱਥੇ ਦੀ ਤਕਦੀਰ ਪੜ੍ਹ ਲੈਂਦੇ ਤੇ ਹੱਥ ਦੀ ਲਕੀਰ ਪੜ੍ਹ ਲੈਂਦੇ। ਮੱਥੇ ਤੇ ਧਿਆਨ ਗਿਆ ਤੇ ਕੀ ਦੇਖਿਆ? ਉਸ ਕੁੜੀ ਦੇ ਮੱਥੇ ਤੇ ਲਿਖਿਆ ਦੋਜ਼ਖ ਵਾਲੀ, ਨਰਕਾਂ ਵਾਲੀ, ਦੋਜ਼ਖੀ। ਹਜ਼ਰਤ ਬਹਾਉਦੀਨ ਨੂੰ ਆਪਣਾ ਵਜ਼ੂ ਭੁੱਲ ਗਿਆ। ਉਸ ਕੁੜੀ ਨੂੰ ਘਰ ਭੇਜਿਆ ਤੇ ਬਾਅਦ ਦੇ ਵਿੱਚ ਇਬਾਦਤ ਕਰਨ ਲੱਗੇ, ਖੁਦਾ ਅੱਗੇ ਦੁਆ ਕਰਨ ਲੱਗੇ ਰੋ ਰੋ ਕੇ, ਅੱਲਾਹ ਪਾਕ, ਐ ਮੇਰੇ ਪਰਵਰਦੀਗਾਰ, ਇਸ ਕੁੜੀ ਤੋਂ ਐਸਾ ਕਿਹੜਾ ਗੁਨਾਹ ਹੋ ਗਿਆ ਜੋ ਇਹਦੇ ਮੱਥੇ ਤੇ ਲਿਖ ਦਿੱਤਾ ਕਿ ਨਰਕਾਂ 'ਚ ਜਾਊਗੀ, ਦੋਜ਼ਖ ਵਾਲੀ ਲਿਖ ਦਿੱਤਾ। ਹਜ਼ਰਤ ਪੂਰਾ ਦਿਨ ਗੁਜ਼ਰ ਗਿਆ, ਪੂਰੀ ਰਾਤ ਗੁਜ਼ਰ ਗਈ ਇਬਾਦਤ ਕਰਦਿਆਂ ਦੀ। ਅਗਲਾ ਦਿਨ ਆਇਆ, ਦੁਪਹਿਰ ਦਾ ਵਕਤ ਹੋਇਆ, ਕੁੜੀ ਫੇਰ ਵਜ਼ੂ ਕਰਾਉਣ ਵਾਸਤੇ ਆਉਂਦੀ ਹੈ। ਜਦੋਂ ਪਾਣੀ ਦਾ ਲੋਟਾ ਲੈ ਕੇ ਆਈ ਤੇ ਧਿਆਨ ਚਲਾ ਗਿਆ ਮੱਥੇ ਤੇ, ਫੇਰ ਲਿਖਿਆ ਹੋਇਆ ਨਰਕਾਂ ਵਾਲੀ, ਦੋਜ਼ਖ ਵਾਲੀ। ਉਹ ਫੇਰ ਦਿਨ ਪੂਰੀ ਰਾਤ ਗਮ ਦੇ ਵਿੱਚ ਗੁਜ਼ਰ ਗਈ, ਰੋਂਦਿਆਂ ਗੁਜ਼ਰ ਗਈ, ਅੱਲਾ ਇਸ ਧੀ ਤੋਂ, ਇਸ ਬੇਟੀ ਤੋਂ ਕਿਹੜਾ ਗੁਨਾਹ ਹੋ ਗਿਆ ਜੋ ਤੂੰ ਇਹਦੇ ਮੱਥੇ ਤੇ ਪੱਕਾ ਹੀ ਲਿਖ ਦਿੱਤਾ ਕਿ ਦੋਜ਼ਖ ਵਾਲੀ। ਐ ਮੇਰੇ ਮੌਲਾ, ਮੈਦਾਨ ਹਸ਼ਰ ਦੇ ਵਿੱਚ ਤੇਰਾ ਆ ਖਾਕਸਾਰ ਤੇਰੇ ਵਲੀਆਂ ਦੀ ਕਤਾਰ 'ਚ ਖੜਾ ਹੋਊ ਤੇ ਉਹਦੇ ਸਾਹਮਣੇ ਫਰਿਸ਼ਤੇ ਇਹਦੀ ਇੱਕ ਮੁਰੀਦਣੀ ਨੂੰ, ਇਹਦੀ ਧੀ ਨੂੰ ਫੜ ਕੇ ਦੋਜ਼ਖ 'ਚ ਲੈ ਕੇ ਜਾਂਦੇ ਹੋਣਗੇ, ਮੇਰੇ ਕੋਲੋਂ ਝੱਲ ਨਹੀਂ ਹੋਣਾ। ਹਜ਼ੂਰ ਤੀਸਰਾ ਦਿਨ ਆ ਗਿਆ। ਉਸ ਲੜਕੀ ਨੂੰ ਨਹੀਂ ਪਤਾ ਕਿ ਮਾਮਲਾ ਕੀ ਹੈ, ਮੇਰੀ ਸਰਕਾਰ ਇੰਨੇ ਗਮਗੀਨ ਕਿਉਂ ਰਹਿਣ ਲੱਗ ਗਏ, ਮੇਰੇ ਪੀਰ ਇੰਨੇ ਰੋਣ ਦੀ ਹਾਲਤ ਦੇ ਵਿੱਚ ਕਿਉਂ ਰਹਿਣ ਲੱਗ ਗਏ। ਜਦੋਂ ਤੀਸਰਾ ਦਿਨ ਆਇਆ, ਫੇਰ ਲਿਖਿਆ ਹੋਇਆ ਦੋਜ਼ਖ ਵਾਲੀ, ਮਿਟਿਆ ਨਹੀਂ। ਹਲੇ ਅੱਲਾਹ ਪਾਕ ਨਾਲ ਗੱਲ ਕਰ ਰਹੇ ਨੇ, ਅੱਲਾਹ ਕੀ ਕਸੂਰ ਹੋ ਗਿਆ, ਮਾਫ ਕਰ ਦੇ ਇਸ ਧੀ ਨੂੰ, ਮਾਫ ਕਰ ਦੇ, ਤੈਨੂੰ ਤੇਰੇ ਨਬੀ ਦਾ ਵਾਸਤਾ, ਤੈਨੂੰ ਤੇਰੇ ਅਲੀ ਦਾ ਵਾਸਤਾ, ਤੈਨੂੰ ਗੌਸੇ ਆਜ਼ਮ ਸਰਕਾਰ ਦਾ ਵਾਸਤਾ, ਤੈਨੂੰ ਖਵਾਜਾ ਗਰੀਬ ਨਵਾਜ਼ ਦਾ ਵਾਸਤਾ, ਇਸ ਬੇਟੀ ਨੂੰ ਮਾਫ ਕਰ ਦੇ। ਹਲੇ ਸੋਚ ਹੀ ਰਹੇ ਹੈ ਕਿ ਹਜ਼ਰਤ ਬਹਾਉਦੀਨ ਜ਼ਕਰੀਆ ਮੁਲਤਾਨ ਵਾਲੀ ਸਰਕਾਰ ਦਾ ਪੋਤਾ ਬਾਹਰੋਂ ਖੇਡਦਾ ਖੇਡਦਾ ਭੱਜਿਆ ਭੱਜਿਆ ਆਇਆ, ਆ ਕੇ ਕਹਿਣ ਲੱਗਿਆ, ਬਾਬਾ ਉਹ ਬੋਹੜ ਥੱਲੇ ਇੱਕ ਬਾਬਾ ਬੈਠਾ, ਹੱਥ 'ਚ ਖੁੰਡਾ, ਸਬਜ਼ ਰੰਗ ਦਾ ਸਾਫਾ ਬੰਨਿਆ ਤੇ ਮੈਨੂੰ ਕਹਿੰਦਾ ਜਾ ਮੇਰੇ ਲਈ ਪਾਣੀ ਲੈ ਕੇ ਆ ਤੇ ਮੇਰਾ ਵਜ਼ੂ ਕਰਵਾ। ਹਜ਼ਰਤ ਬਹਾਉਦੀਨ ਕਹਿਣ ਲੱਗੇ, ਪੁੱਤ ਦੌੜ ਕੇ ਜਾ, ਪਤਾ ਕਰਕੇ ਉਸ ਬਾਬੇ ਦਾ ਨਾਮ ਕੀ ਹੈ। ਬੱਚਾ ਦੌੜੇ ਦੌੜੇ ਜਾਂਦਾ, ਦੌੜੇ ਦੌੜੇ ਵਾਪਸ ਆਉਂਦਾ, ਆ ਕੇ ਕਹਿਣ ਲੱਗਿਆ, ਬਾਬਾ, ਉਹ ਬਾਬਾ ਕਹਿੰਦਾ ਹੈ ਮੈਂ ਪਾਕ ਪਤਨ ਤੋਂ ਆਇਆ, ਮੇਰਾ ਨਾਮ ਫਰੀਦ ਹੈ। ਜਦੋਂ ਮੁਲਤਾਨ ਦੇ ਵਾਲੀ ਮੁਲਤਾਨ ਦੇ ਵਲੀ ਨੇ ਬਾਬਾ ਫਰੀਦ ਦਾ ਨਾਮ ਸੁਣਿਆ ਤੇ ਚਿਹਰੇ ਤੇ ਮੁਸਕਰਾਹਟ ਆ ਗਈ ਕਿ ਲੈ ਬਈ ਮਰੀਜ਼ ਨੂੰ ਰੈਫਰ ਕਰਨ ਦਾ ਵਕਤ ਆ ਗਿਆ। ਜਦੋਂ ਛੋਟੇ ਹਸਪੀਟਲ ਤੋਂ ਵੱਡੇ ਹਸਪੀਟਲ ਭੇਜੀਦਾ ਪੇਸ਼ੈਂਟ ਕਿ ਲਓ ਜੀ ਇਹਨੂੰ ਡੀਐਮਸੀ ਲੈ ਜਾਓ, ਸੀਐਮਸੀ ਲੈ ਜਾਓ, ਰਜਿੰਦਰਾ ਹਸਪੀਟਲ ਪਟਿਆਲੇ ਲੈ ਜਾਓ, ਜਾਂ ਇਹਨੂੰ ਚੰਡੀਗੜ੍ਹ ਪੀਜੀਆਈ ਲੈ ਜਾਓ। ਇੱਕ ਪਾਣੀ ਦਾ ਲੋਟਾ ਭਰਦੇ ਨੇ ਸਰਕਾਰ, ਉਸ ਕੁੜੀ ਨੂੰ ਕਹਿੰਦੇ ਨੇ ਲੈ ਪੁੱਤਰ ਆ ਪਾਣੀ ਦਾ ਲੋਟਾ ਲੈ ਕੇ ਜਾ, ਆਹ ਸਾਹਮਣੇ ਬੋਹੜ ਥੱਲੇ ਬਾਬਾ ਬੈਠਾ, ਉਹਦਾ ਵਜ਼ੂ ਕਰਵਾ ਕੇ ਆ। ਕਿਉਂਕਿ ਮਾਮਲਾ ਤੇ ਵਜ਼ੂ ਨਾਲ ਹੀ ਠੀਕ ਹੋਣਾ ਸੀ ਨਾ, ਕਿਉਂਕਿ ਮਾਮਲਾ ਵਜ਼ੂ ਦਾ ਹੀ ਚੱਲ ਰਿਹਾ ਸੀ। ਅੱਗੋਂ ਕੁੜੀ ਕਹਿੰਦੀ ਕਹਿੰਦੀ ਮੈਂ ਨਹੀਂ ਜਾਣਾ, ਹੂੰ ਮੈਂ ਤੇਰਾ, ਹੂੰ ਮੈਂ ਤੇਰੀ ਮੁਰੀਦ, ਤੇਰੀ ਮੁਰੀਦ, ਤੇ ਜਾਵਾਂ ਗੈਰ ਦੇ ਦਰ ਤੇ, ਦਰ ਤੇ, ਇਹ ਗੱਲ ਬਾਬਾ ਮੈਨੂੰ ਫੱਬਦੀ ਫੱਬਦੀ।
ਆ ਮੈਂ ਤੇਰੀ ਮੁਰੀਦ ਤੇ ਜਾਵਾਂ ਗੈਰ ਦੇ ਦਰ ਤੇ, ਇਹ ਗੱਲ ਬਾਬਾ ਮੈਨੂੰ ਫੱਬਦੀ ਨਹੀਂ।
ਕਹਿੰਦੇ ਪੁੱਤਰ ਮੇਰਾ ਹੁਕਮ ਹੈ, ਤੂੰ ਜਾ ਉਸ ਬਾਬੇ ਦਾ ਵਜ਼ੂ ਕਰਾ ਕੇ ਆ। ਆਪਣੇ ਪੀਰ ਦਾ ਹੁਕਮ ਮੰਨ ਕੇ ਕੁੜੀ ਚਲੀ ਜਾਂਦੀ ਹੈ। ਬਾਬਾ ਫਰੀਦ ਇੰਜ ਹੱਥ 'ਚ ਖੁੰਡਾ, ਨੀਵੀਂ ਪਾਈ ਬੈਠੇ ਆ। ਜਦੋਂ ਕੁੜੀ ਦੇ ਪੈੜਾਂ ਦੇ ਉਹਦੇ ਪੈਰਾਂ ਦੀ ਖੜਾਕ ਸੁਣੀ, ਆਵਾਜ਼ ਸੁਣੀ, ਕਹਿਣ ਲੱਗੇ ਓਏ ਇਹ ਬਹਾਉਦੀਨ ਦੇ ਦਰਬਾਰ ਦੇ ਵਿੱਚ ਮੁੰਡਿਆਂ ਦਾ ਕਾਲ ਪੈ ਗਿਆ ਜਿਹੜਾ ਵਜ਼ੂ ਕਰਾਉਣ ਲਈ ਕੁੜੀ ਭੇਜ ਦਿੱਤੀ। ਕਹਿੰਦੀ ਸਰਕਾਰ ਮੈਂ ਤੇ ਆਪਣੇ ਪੀਰ ਦੇ ਹੁਕਮ ਨਾਲ ਆਈ ਹਾਂ, ਵਜ਼ੂ ਕਰੋ। ਇੰਜ ਕਰਕੇ ਹੱਥ ਬਾਹਰ ਕੀਤੇ, ਉਹ ਕੁੜੀ ਲੋਟੇ ਦੇ ਨਾਲ ਪਾਣੀ ਪਾਉਣ ਲੱਗੀ ਤੇ ਬਾਬਾ ਫਰੀਦ ਸਾਹਿਬ ਦਾ ਧਿਆਨ ਚਲਾ ਗਿਆ ਕੁੜੀ ਦੇ ਮੱਥੇ ਤੇ। ਜਦੋਂ ਮੱਥੇ ਤੇ ਧਿਆਨ ਗਿਆ, ਲਿਖਿਆ ਹੈ ਦੇਖਿਆ ਦੋਜ਼ਖ ਵਾਲੀ, ਤੇ ਹੱਸ ਕੇ ਕਹਿਣ ਲੱਗੇ, ਕਹਿੰਦੇ ਲੈ ਬਈ ਬਹਾਉਦੀਨ ਸਾਡੇ ਤੇ ਦਾ ਮਾਰ ਗਿਆ, ਆਪਣਾ ਮਰੀਜ਼ ਸਾਡੇ ਸਾਹਮਣੇ ਪੇਸ਼ ਕਰ ਦਿੱਤਾ। ਹੁਣ ਉਹ ਬਾਬਾ ਫਰੀਦ ਦਾ ਦਰਬਾਰ ਹੈ, ਉਹ ਚਿਸ਼ਤੀਆਂ ਦਾ ਦਰਬਾਰ ਹੈ, ਉਹ ਫਰੀਦੀਆਂ ਦਾ ਦਰਬਾਰ ਹੈ। ਉੱਥੇ ਕੋਈ ਖਾਲੀ ਜਾਵੇ ਤੇ ਖਾਲੀ ਵਾਪਸ ਕਿੱਦਾਂ ਆ ਜਾਵੇ?
ਪੂਰੇ ਦਾ ਪੂਰਾ ਪਾਣੀ ਦਾ ਲੋਟਾ ਹੱਥਾਂ ਤੇ ਹੀ ਖਤਮ ਹੋ ਗਿਆ। ਬਾਬਾ ਫਰੀਦ ਦੇਖੀ ਜਾਂਦੇ ਨੇ ਉਸ ਕੁੜੀ ਵੱਲ। ਕੁੜੀ ਹੈਰਾਨ ਹੋ ਗਈ, ਪਰੇਸ਼ਾਨ ਹੋ ਗਈ। ਜਦੋਂ ਪਾਣੀ ਦਾ ਲੋਟਾ ਖਤਮ ਹੋਇਆ ਤਾਂ ਦੌੜੀ ਦੌੜੀ ਗਈ, ਆ ਕੇ ਆਪਣੇ ਪੀਰ ਨੂੰ ਕਹਿਣ ਲੱਗੀ, ਪੀਰ ਜੀ ਮੈਂ ਨਹੀਂ ਜਾਣਾ ਵਾਪਸ, ਉਹ ਬਾਬਾ ਵਜ਼ੂ ਨਹੀਂ ਕਰਦਾ, ਉਹ ਤਾਂ ਮੇਰੇ ਵੱਲ ਵੇਖੀ ਜਾਂਦਾ। ਬਹਾਉਦੀਨ ਸਾਹਿਬ ਕਹਿਣ ਲੱਗੇ, ਅੱਛਾ ਉਹ ਪੁੱਤ ਤੇਰੇ ਵੱਲ ਦੇਖ ਰਿਹਾ ਸੀ? ਹਾਂ ਬਾਬਾ ਮੇਰੇ ਚਿਹਰੇ ਵੱਲ ਦੇਖ ਰਿਹਾ ਸੀ। ਜਾ ਮੇਰਾ ਪੁੱਤ ਇੱਕ ਲੋਟਾ ਹੋਰ ਲੈ ਜਾ। ਦੂਸਰਾ ਲੋਟਾ ਪਾਣੀ ਦਾ ਚੱਲ ਪਿਆ ਹਜ਼ੂਰ। ਬਾਬਾ ਫਰੀਦ ਸਾਹਿਬ ਵਾਲੇ ਹੱਥਾਂ ਤੇ ਹੀ ਨੇ, ਉਹ ਲੋਟਾ ਵੀ ਪੂਰੇ ਦਾ ਪੂਰਾ ਹੱਥਾਂ ਤੇ ਖਤਮ ਹੋ ਗਿਆ। ਤੇ ਸਰਕਾਰ ਦਾ ਧਿਆਨ, ਸਰਕਾਰ ਦੀ ਨਜ਼ਰ ਉਸ ਕੁੜੀ ਦੇ ਮੱਥੇ ਤੇ ਹੈ। ਉਹ ਕੁੜੀ ਨੂੰ ਨਹੀਂ ਪਤਾ ਕੀ ਹੋ ਰਿਹਾ ਹੈ। ਜਦੋਂ ਦੂਸਰਾ ਲੋਟਾ ਵੀ ਪਾਣੀ ਦਾ ਖਤਮ ਹੋਇਆ, ਫਿਰ ਵਾਪਸ ਆਈ ਦੌੜੀ ਦੌੜੀ, ਪੀਰ ਜੀ, ਬਾਬਾ ਜੀ, ਹੁਣ ਤੇ ਮੈਂ ਬਿਲਕੁਲ ਹੀ ਨਹੀਂ ਜਾਣਾ, ਕਿਉਂਕਿ ਮੈਨੂੰ ਪੂਰਾ ਯਕੀਨ ਹੋ ਗਿਆ ਬਾਬਾ ਮੇਰੇ ਵੱਲ ਗਲਤ ਨਿਗਾਹ ਨਾਲ ਦੇਖਦਾ ਹੈ।